ਸਤਿ ਸ਼੍ਰੀ ਅਕਾਲ ਜੀ, ਮੈਂ ਵੈਦ ਮਲਕੀਤ ਜਵੰਦਾ ਅੱਜ ਤੁਹਾਡੇ ਲਈ ਲੈ ਕੇ ਆਇਆ ਆਪਣੀ ਕਿਤਾਬ ਦੇ ਵਿੱਚੋਂ, ਪੁਰਾਣੀ ਕਿਤਾਬ ਦੇ ਵਿੱਚੋਂ ਨੁਸਖਾ। ਜਿਨ੍ਹਾਂ ਵੀਰਾਂ ਨੂੰ ਸੈਕਸ ਸਮੱਸਿਆ, ਆਲ ਸੈਕਸ ਪ੍ਰੋਬਲਮ, ਹਰ ਸੈਕਸ ਸਮੱਸਿਆ ਲਈ ਨੁਸਖਾ। ਲਿੰਗ ਤੇ 5 ਲੀਟਰ ਵਾਲਾ ਡੋਲੂ ਟੰਗ ਲਵੋ ਚਾਹੇ, ਘੋੜੇ ਵਰਗੀ ਮਰਦਾਨਾ ਤਾਕਤ, ਇੱਕ ਹਫ਼ਤੇ ਦੇ ਵਿੱਚ ਇਹਦਾ ਰਿਜ਼ਲਟ ਮਿਲੂਗਾ। ਨੁਸਖਾ ਨੋਟ ਕਰ ਲਓ, ਖਾਣ ਦੀ ਵਿਧੀ ਤੁਹਾਨੂੰ ਪੂਰੀ ਦੱਸੂਗਾ। ਅਗਰ ਤੁਸੀਂ ਮੇਰੇ ਕਹੇ ਅਨੁਸਾਰ ਇਹਨੂੰ ਖਾ ਲੈਂਦੇ ਹੋ ਤਾਂ ਤੁਹਾਨੂੰ ਜ਼ਿੰਦਗੀ ਦੇ ਵਿੱਚ ਕੋਈ ਵੀ ਨੁਸਖਾ ਖਾਣ ਦੀ ਜ਼ਰੂਰਤ ਨਹੀਂ ਪੈਣੀ। ਠੀਕ ਹੈ, ਸਕਰੀਨਸ਼ਾਟ ਤੁਸੀਂ ਲੈ ਲਓ। ਠੀਕ ਹੈ, ਇਹ ਪੇਜ ਦਾ ਪੜ੍ਹ ਕੇ ਸੁਣਾਉਣਾ ਕੀ ਚੀਜ਼ ਹੈ। ਵਿਦਾਰੀ ਕੰਦ 20 ਗ੍ਰਾਮ, ਉਟੰਗਣ ਬੀਜ 10 ਗ੍ਰਾਮ, ਆਕਰਕਰਾ ਇਰਾਨੀ 10 ਗ੍ਰਾਮ, ਗੂੰਦ ਕਤੀਰਾ 30 ਗ੍ਰਾਮ, ਇਮਲੀ ਦੇ ਬੀਜਾਂ ਦੀ ਗਿਰੀ 20 ਗ੍ਰਾਮ, ਲਾਜਵੰਤੀ 20 ਗ੍ਰਾਮ, ਕਾਲੀ ਮੁਸਲੀ 20 ਗ੍ਰਾਮ, ਅਸ਼ਵਗੰਧਾ 20 ਗ੍ਰਾਮ, ਸਫੇਦ ਮੁਸਲੀ 20 ਗ੍ਰਾਮ, ਭਖੜਾ 20 ਗ੍ਰਾਮ, ਕੌਂਚ ਬੀਜ 20 ਗ੍ਰਾਮ, ਸਾਲਮ ਪੰਜਾ 30 ਗ੍ਰਾਮ। ਹੁਣ ਆ ਗਏ ਜੀ ਦੂਜੇ ਪੇਜ ਦੇ ਉੱਤੇ, ਇਹਦਾ ਵੀ ਸਕਰੀਨਸ਼ਾਟ ਮਾਰ ਲਓ। ਇਹਦੇ ਲਈ ਲੈਣਾ ਜੀ ਤੁਸੀਂ ਸਾਲਮ ਮਿਸ਼ਰੀ 30 ਗ੍ਰਾਮ, ਰੂਮੀ ਮਸਤਗੀ 20 ਗ੍ਰਾਮ, ਅਸਲੀ ਲੈਣੀ ਹੈ ਜੀ, ਨਕਲੀ ਵੀ ਹੁੰਦੀ ਹੈ। ਅਗਰ ਨਕਲੀ ਲਓਗੇ ਤਾਂ ਸਾਰਾ ਨੁਸਖਾ ਬੇਕਾਰ, ਅਸਲੀ ਲਿਓ। ਚਾਂਦੀ ਭਸਮ 10 ਗ੍ਰਾਮ ਪਾਉਣੀ ਹੈ, ਘੱਟ ਪਾਉਣੀ ਹੈ ਤਾਂ ਘੱਟ ਵੀ ਪਾ ਸਕਦੇ ਹੋ, ਵੈਸੇ 10 ਗ੍ਰਾਮ ਹੈ ਨੁਸਖੇ ਦੇ ਹਿਸਾਬ ਨਾਲ। ਸਵਰਨ ਭਸਮ 500 mg, ਮੰਨ ਲਓ ਅੱਧਾ ਗ੍ਰਾਮ ਪਾਉਣੀ ਹੈ ਤਾਂ ਪਾ ਸਕਦੇ ਹੋ, ਨਹੀਂ ਪਾਉਣੀ ਤਾਂ ਨਾ ਪਾਓ, ਰਿਜ਼ਲਟ ਬਰਾਬਰ ਹੀ ਮਿਲੂਗਾ, ਥੋੜਾ ਮੋਟਾ ਫਰਕ ਪਊਗਾ, ਕੋਈ ਜ਼ਿਆਦਾ ਨਹੀਂ। ਜਿਹੜੇ ਜ਼ਿਆਦਾ ਪੈਸੇ ਨਹੀਂ ਖਰਚਣਾ ਚਾਹੁੰਦੇ ਤਾਂ ਸਵਰਨ ਭਸਮ ਨਾ ਪਾਇਓ। ਇਹਦੇ ਵਿੱਚ ਪਾਉਣੀ ਆ ਪ੍ਰਵਾਲ ਪਿਸ਼ਟੀ 10 ਗ੍ਰਾਮ, ਮੋਤੀ ਪਿਸ਼ਟੀ 3 ਗ੍ਰਾਮ, ਬੰਗ ਭਸਮ 20 ਗ੍ਰਾਮ ਪਾਉਣੀ ਹੈ, ਸਵਰਨ ਵੰਗ 5 ਗ੍ਰਾਮ ਪਾਉਣੀ ਹੈ ਤੇ ਸਿੱਧ ਮਕਰ ਧਵਜ 2.5 ਗ੍ਰਾਮ ਪਾਉਣੀ ਹੈ। ਸਭ ਤੋਂ ਪਹਿਲਾਂ ਕੀ ਕਰਨਾ ਤੁਸੀਂ ਨੇ, ਸਿੱਧ ਮਕਰ ਧਵਜ ਪੀਸਣੀ ਹੈ ਕਿਸੇ ਖਰਲ ਦੇ ਵਿੱਚ ਪਾ ਕੇ, ਅੱਧਾ ਘੰਟਾ ਪੀਸੋ। ਫਿਰ ਉਹਦੇ ਵਿੱਚ ਸਵਰਨ ਵੰਗ, ਬੰਗ, ਮੋਤੀ ਪਿਸ਼ਟੀ, ਪ੍ਰਵਾਲ ਪਿਸ਼ਟੀ, ਸਵਰਨ ਭਸਮ, ਚਾਂਦੀ ਭਸਮ ਪਾ ਕੇ ਚੰਗੀ ਤਰ੍ਹਾਂ 20-25 ਮਿੰਟ ਫੇਰ ਪੀਸੋ। ਫਿਰ ਜਿਹੜੀਆਂ ਜੜੀਆਂ ਬੂਟੀਆਂ ਨੇ ਇਹਨਾਂ ਨੂੰ ਹੱਥੀਂ ਕੁੱਟਣਾ, ਮਾਮ ਦਸਤੇ ਦੇ ਵਿੱਚ ਕੁੱਟ ਕੇ ਕਾਪੜ ਛਾਣ ਚੂਰਨ ਕਰਨਾ। ਸਭ ਦਾ ਬਰੀਕ ਚੂਰਨ ਤਿਆਰ ਕਰੋ ਹੱਥੀਂ ਕੁੱਟ ਕੇ ਅਤੇ ਕਾਪੜ ਛਾਣ ਕਰੋ। ਕਾਪੜ ਛਾਣ ਕਰਨ ਤੋਂ ਬਾਅਦ ਇਹਨੂੰ ਚੰਗੇ ਕੰਟੇਨਰ ਦੇ ਵਿੱਚ ਪਾ ਕੇ ਰੱਖ ਲਓ। ਜਿਹੜੇ ਸ਼ੂਗਰ ਵਾਲੇ ਵੀਰ ਨੇ ਉਹ ਮਿਸ਼ਰੀ ਨਾ ਪਾਇਓ, ਐਦਾਂ ਹੀ ਰੱਖਣਾ। ਜਿਹੜੇ ਵੀਰ ਨੂੰ ਥੋੜਾ ਲੱਗਦਾ ਵੀ ਜੜੀਆਂ ਬੂਟੀਆਂ ਪਾਊਡਰ ਖਾਣ ਦੇ ਵਿੱਚ ਦਿੱਕਤ ਹੈ ਤਾਂ ਇਹਦੇ ਵਿੱਚ 100 ਗ੍ਰਾਮ ਮਿਸ਼ਰੀ ਪਾ ਲਿਓ। ਜਿਹੜੀ ਇਹਦੀ ਡੋਜ਼ ਦੱਸੂਗਾ ਉਹ ਬਿਨਾਂ ਮਿਸ਼ਰੀ ਤੋਂ ਹੈ। ਅਗਰ ਮਿਸ਼ਰੀ ਪਾਉਂਗੇ ਤਾਂ ਉਸ ਹਿਸਾਬ ਨਾਲ ਡੋਜ਼ ਵਧਾ ਦਿਓ, 1 ਗ੍ਰਾਮ ਦੀ ਡੋਜ਼ ਵਧਾ ਦੇਣੀ ਹੈ, ਠੀਕ ਹੈ। ਬਿਨਾਂ ਮਿਸ਼ਰੀ ਤੋਂ ਡੋਜ਼ ਹੈਗੀ ਸਵੇਰੇ ਸ਼ਾਮ ਦੁੱਧ ਦੇ ਨਾਲ 3 ਗ੍ਰਾਮ ਸਵੇਰੇ, 3 ਗ੍ਰਾਮ ਰਾਤ ਨੂੰ। ਅਗਰ ਮਿਸ਼ਰੀ ਪਾ ਕੇ ਖਾਓਗੇ ਤਾਂ 4 ਗ੍ਰਾਮ ਸਵੇਰੇ ਤਾਂ 4 ਗ੍ਰਾਮ ਰਾਤ ਨੂੰ। ਘੋੜੇ ਵਰਗੀ ਮਰਦਾਨਾ ਤਾਕਤ, ਲਿੰਗ ਦੇ ਵਿੱਚੋਂ ਵੀਰਜ ਨਿਕਲਣ ਤੋਂ ਬਾਅਦ ਵੀ ਲਿੰਗ ਖੜੇ ਦਾ ਖੜਾ ਹੀ ਰਹੇਗਾ। ਰਿਜ਼ਲਟ ਬਹੁਤ ਵਧੀਆ ਨੇ ਇਹਦੇ। ਨੁਸਖਾ ਵਰਤਿਆ ਹੋਇਆ ਹੈ। ਜਿਹੜਾ ਇਹ ਨੁਸਖਾ ਪੰਜ ਵੈਦ ਰਾਜ, ਇੱਕ ਤਾਂ ਵੈਦ ਹੁੰਦੇ ਨੇ, ਇੱਕ ਵੈਦ ਰਾਜ ਹੁੰਦੇ ਨੇ, ਜਿਹੜੇ ਵੈਦਾਂ ਦੇ ਵੀ ਰਾਜੇ ਹੁੰਦੇ ਨੇ, ਠੀਕ ਹੈ। ਉਨ ਪੰਜ ਵੈਦ ਰਾਜਾਂ ਦੀ ਸਮਝ ਦੇ ਨਾਲ ਤਿਆਰ ਕੀਤਾ ਹੋਇਆ ਨੁਸਖਾ ਹੈ, ਠੀਕ ਹੈ ਜੀ। ਰਿਜ਼ਲਟ ਵਾ ਕਮਾਲ ਨੇ, ਵਰਤ ਕੇ ਦੱਸਿਓ ਵੀ ਹਾਂਜੀ ਵੈਦ ਜੀ, ਆਹ ਤੁਹਾਡਾ ਨੁਸਖਾ ਵਰਤਿਆ ਸੀ 24 ਨੰਬਰ ਪੇਜ ਵਾਲਾ ਤੇ 25 ਨੰਬਰ ਪੇਜ ਵਾਲਾ। ਅਗਰ ਕੁਛ ਨਾ ਸਮਝ ਆਈ, WhatsApp ਤੇ ਪੁੱਛਣਾ ਹੈ, ਤਾਂ ਸਿਰਫ ਇਹ ਦੱਸਣਾ ਜੀ 24 ਨੰਬਰ ਤੇ 25 ਨੰਬਰ ਪੇਜ ਵਾਲੇ ਨੁਸਖੇ ਬਾਰੇ ਸਾਨੂੰ ਆਹ ਚੀਜ਼ ਸਮਝ ਨਹੀਂ ਆਈ, ਸਾਨੂੰ ਆਹ ਚੀਜ਼ ਸਮਝਾ ਦਿਓ। ਪਰ ਵੀਡੀਓ ਪੂਰੀ ਦੇਖਣ ਤੋਂ ਬਾਅਦ ਪੁੱਛਾਂਗੇ ਪਹਿਲਾਂ ਵੀ ਤੁਸੀਂ ਕੁਛ ਨਾ ਕੁਛ ਵੀਡੀਓ ਦੇ ਵਿੱਚੋਂ ਵੀ ਆਹ ਸੁਣਿਆ? ਜੇ ਕਿਸੇ ਨੇ ਕਿਹਾ ਨਹੀਂ ਜੀ, ਤਾਂ ਉਹਨੂੰ ਕੋਈ ਉਹਦੀ ਹੈਲਪ ਨਹੀਂ ਕੀਤੀ ਜਾਊਗੀ। ਅਗਰ ਵੀਡੀਓ ਪੂਰੀ ਦੇਖੋਗੇ, ਫੇਰ ਹੀ ਤੁਹਾਡੀ ਹੈਲਪ ਅਸੀਂ ਪੂਰੀ ਕਰ ਸਕਦੇ ਹਾਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਇਦਾਂ ਦੇ ਨੁਸਖਿਆਂ ਦੇ ਲਈ। ਨੁਸਖਿਆਂ ਦੇ ਆਪਣੇ ਕੋਲ ਭੰਡਾਰ ਪਏ ਨੇ, ਠੀਕ ਹੈ ਜੀ। ਐ ਮੰਨ ਲਓ ਹਾਲੇ ਤਾਂ ਪੇਜ ਹੀ 25 ਗਏ ਨੇ, ਪੇਜ ਬਹੁਤ ਪਏ ਨੇ ਇਹਦੇ ਕਿਤਾਬ ਦੇ। ਕੱਲਾ ਕੱਲਾ ਨੁਸਖਾ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਕਰਨਾ ਹੈ। ਨੁਸਖਿਆਂ ਦੀ ਡਿਟੇਲ ਲਈ ਆਪਣੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।